ਮਲੂਰ ਸ਼ਹਿਰ ਦੇ ਇੰਦਰਾ ਰੋਡ ਤੇ ਰਾਜ ਕਰਿਆਨਾ ਸਟੋਰ ਤੇ ਚੋਰੀ ਦੀ ਵਾਰਦਾਤ ਨੂੰ ਚੋਰਾ ਨੇ ਦਿੱਤਾ ਅੰਜਾਮ ਇੰਦਰਾ ਰੋਡ ਤੇ ਰਾਜ ਕਰਿਆਨਾ ਸਟੋਰ ਤੇ ਚੋਰਾ ਨੇ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ ਨਕਦੀ ਅਤੇ ਹੋਰ ਸਮਾਨ ਲੈ ਕੇ ਹੋਏ ਰਫੂ ਚੱਕਰ ਜਿਸ ਦੀ ਜਾਣਕਾਰੀ ਦੁਕਾਨ ਦੇ ਮਾਲਕ ਰਾਜ ਨੇ ਦਿੱਤੀ ਬਾਕੀ ਕੀ ਤੁਹਾਡਾ ਨਾਂ ਤੇ ਕੀ ਦੁਕਾਨ ਦਾ ਨਾਂ ਜਿੱਥੇ ਜਿਹੜੀ ਚੋਰੀ ਦੀ ਵਾਰਦਾਤ ਹੋਈ ਹੈ ਮਹਾਰਾਜ ਛਾਵੜਾ ਹੈਗਾ ਜੀ ਰਾਜਕੁਮਾਰ ਛਾਵੜਾ ਤੇ ਦਾਜ ਕਰਿਆਨਾ ਸਟੋਰ ਹੈਗਾ ਮੇਰਾ ਦੁਕਾਨ ਦਾ ਨਾਂ ਇਹ ਜਿਹੜੀ ਦੇਰ ਰਾਤ ਚੋਰੀ ਹੋਈ ਹੈ ਜੀ ਇਹਨਾਂ ਨੁਕਸਾਨ ਨੁਕਸਾਨ ਤਕਰੀਬਨ ਜੀ 25 ਤੋਂ 30 ਹਜ਼ਾਰ ਦੇ ਵਿੱਚ ਹੋਇਆ ਜੀ ਕਿਉਂ ਸੀਗਾ ਮੇਰੇ ਪੇਟੀ ਨਵੀਂ ਆਈ ਸੀਗੀ ਸਿਫਤੀ ਦੀ ਉਹ ਸਾਰੀ ਚੱਕੀ ਗਈ ਹੈ ਜੀ ਤੇ ਗਿਓ ਪਹਿਲਾਂ ਦੇ ਜਿਹੜਾ ਪਿਆ ਸੀਗਾ 5 6 7 ਲੀਟਰ ਉਹ ਹੀ ਚੱਕਿਆ ਗਿਆ ਜੀ ਮਤਲਬ ਕਿ 28 30 ਲੀਟਰ ਗਿਆ ਉਹ ਚੱਕਿਆ ਗਿਆ ਦਿੱਸ ਸੀ ਤੇ ਇੱਕ ਸੌਬੀ ਪਈ ਸੀਗੀ 4 ਕਿਲੋ ਜੀ ਉਹ ਵੀ ਵਿੱਚ ਨਹੀਂ ਪਈ ਹੈਗੀ ਗੱਲੇ ਦੇ ਵਿਦਾਮ ਪਈ ਸੀਗੇ 1.5 2 ਕਿਲੋ ਉਹ ਵੀ ਨਹੀਂ ਪਿਆ ਗਿਆ ਜੀ ਕਾਜੂ ਪਈ ਸੀਗੇ 1.5 ਕਿਲੋ ਵੀ ਨਹੀਂ ਪਿਆ ਗਿਆ ਜੀ ਤੇ ਮਗਜ ਸੀਗੇ ਕੋਈ ਕਿਲੋ ਇੱਕ ਉਹ ਵੀ ਨਹੀਂ ਪਿਆ ਜੀ ਤੇ 8-9000 ਰੁਪਏ ਨਗਦ ਹੈਗਾ ਜਿਹੜਾ ਗੁਰੂਆਂ ਦਾ ਤੇ ਗੱਲੇ ਦੇ ਵਿੱਚੋਂ ਲੈ ਗਏ ਜੀ ਜੀ ਬਬੂ ਜੀ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਚੋਰੀ ਦੀ ਜਦੋਂ ਸਵੇਰੇ 9:30 ਵਜੇ ਮੈਂ ਦੁਕਾਨ ਖੋਲੀ ਹੈ ਜੀ ਤੇ ਮੈਂ ਦੇਖਿਆ ਖਲਾਰਾ ਜਿਹਾ ਵਜੇ ਪਹਿਲਾਂ ਤਾਂ ਮੈਂ ਸਮਝਿਆ ਬਿੱਲੀ ਹੋ ਗਈ ਜਦੋਂ ਮੈਂ ਵੇਖਿਆ ਕਾਊਂਟਰ ਦੇ ਉੱਤੇ ਅੱਗ ਵੱਲੀ ਪਈ ਹੈਗੀ ਤੇ ਥੱਲੇ ਹੀ ਅੱਗ ਵੱਲੀ ਪਈ ਹੈ ਉਦੋਂ ਮੈਂ ਰੋਲਾ ਪਾਇਆ ਵੀ ਚੋਰੀ ਹੋ ਗਈ ਇਹ ਸੂਚਨਾ ਪੁਲਿਸ ਨੂੰ ਸੂਚਨਾ ਪੁਲਿਸ ਨੂੰ ਦਿੱਤੀ ਹੈਗੇ ਪੁਲਿਸ ਵਾਲਿਆਂ ਨੇ ਸਮਾਨ ਲੇਖ ਲਿਆ ਗਿਆ ਐਪਲੀਕੇਸ਼ਨ ਦੇ ਆਏ ਆਏ ਗਿਆ ਕੋਈ ਆਇਆ ਨਹੀਂ ਸਾਡੇ ਇਨਕੁਆਰੀ ਕਰਨ ਕੀ ਮੰਗ ਕਰਦੇ ਹਾਂ ਮੰਗ ਜੀ ਇਹ ਹੋਣਾ ਚਾਹੀਦਾ ਹੈ ਵੀ ਸਾਰੇ ਜਿਹੜੀ ਹੈਗੀ ਪਬਲਿਕ ਦੇ ਨੁਕਸਾਨ ਹੋ ਰਹੇ ਨੇ ਇਹਨਾਂ ਦੀ ਬਰਮਾਈ ਹੋਣੀ ਚਾਹੀਦੀ ਏ ਇਹਨਾਂ ਨੂੰ ਪਕੜਨਾ ਚਾਹੀਦਾ ਹੈ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਜੀ ਮੇਰਾ ਨਾਮ ਕਪਿਲ ਛਾਵੜਾ ਜੀ ਦਿਨ ਬਦਨ ਜੋ ਵਾਰਦਾਤਾ ਚੋਰੀਆਂ ਵਧ ਰਹੀਆਂ ਨੇ ਇਹਨਾਂ ਦੀ ਸ਼ਿਕੰਜਾ ਕੱਸ ਕੇ ਇਹਨਾਂ ਨੂੰ ਪਕੜਿਆ ਜਾਵੇ ਜੋ ਕਿ ਹਰ ਕੀ ਦੁਕਾਨਦਾਰ ਵਾਸਤੇ ਭਲੇ ਵਾਸਤੇ ਗੱਲ ਹੈ ਜੀ ਜੇ ਗੱਲ ਕਰੀਏ ਜਿਹੜੀ ਰਾਜ ਕਰਿਆਨਾ ਸਟੋਰ ਤੇ ਚੋਰੀ ਹੋਈ ਹੈ ਜੀ ਹਾਂਜੀ ਇਹਦੇ ਬਾਰੇ ਕੀ ਕਹਿਣਾ ਚਾਹੋ ਇਹ ਬਹੁਤ ਮਾੜਾ ਕੰਮ ਹੋਇਆ ਹੈ ਜੀ ਜੋ ਕਿ ਬਦਲ ਕੀ ਸੁਬਾਹ ਆ ਕੇ ਜੋ ਦੇਖਿਆ ਹਰੇਕ ਦੁਕਾਨਦਾਰ ਸਾਰਾ ਦਿਨ ਮਿਹਨਤ ਕਰਕੇ ਪਤਾ ਨਹੀਂ ਕਿਵੇਂ ਰੁਜ਼ਗਾਰ ਆਪਣਾ ਚਲਾਉਂਦਾ ਹੈ ਉਹ ਨੁਕਸਾਨ ਕਿਵੇਂ ਅਗਲਾ ਜਰ ਸਕਦਾ ਹੈ ਇਹ ਬਹੁਤ ਮਾੜੀ ਘਟਨਾ ਹੋਈ ਹੈ ਜੋ ਕਿ ਅਪਾਗਯੋਗ ਇਹ ਦਿਨ ਬਰ ਦਿਨ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਵਧ ਰਹੀਆਂ ਇਸ ਨੂੰ ਤੁਸੀਂ ਕਿਵੇਂ ਦੇਖਦੇ ਕੀ ਕਿਹੜਾ ਜਾਓ ਇਹ ਜੀ ਸਰਕਾਰ ਨੂੰ ਆਪਣਾ ਇਸ ਬਾਰੇ ਪੂਰਾ ਕੱਸ ਕੇ ਕੋਈ ਸ਼ਿਕੰਜਾ ਕਸਣਾ ਚਾਹੀਦਾ ਜੀ ਜੋ ਕੀ ਇਹ ਬਦਲ ਗਈ ਗਲਤੋ ਕੰਮ ਹੋ ਰਿਹਾ ਸਭ ਜੀ